ਈਮੇਲ ਜਾਂ ਫਿਰ ਜੀਮੇਲ ਦੇ ਵਿੱਚ ਫਰਕ ਕੀ ਹੁੰਦਾ ਹੈ? ਦੋਸਤੋ, ਕਦੇ ਸਮਾਂ ਹੁੰਦਾ ਸੀ ਕਿ ਅਸੀਂ ਆਪਣੀ ਚਿੱਠੀਆਂ ਭੇਜਣ ਦੇ ਲਈ ਡਾਕਖਾਨੇ ਦਾ, ਪੋਸਟ ਆਫਿਸ ਦਾ ਸਹਾਰਾ ਲੈਂਦੇ ਸੀ ਅਤੇ ਸਾਡੇ ਤੱਕ ਆਉਣ ਵਾਲੀ ਚਿੱਠੀਆਂ ਨੂੰ ਡਾਕੀਆ ਸਾਡੇ ਘਰ ਤੱਕ ਲੈ ਕੇ ਆਇਆ ਕਰਦਾ ਸੀ। ਲੇਕਿਨ ਹੁਣ ਸਮਾਂ ਇੰਨਾ ਬਦਲ ਚੁੱਕਾ ਹੈ ਕਿ ਅਸੀਂ ਆਪਣੀਆਂ ਜ਼ਿਆਦਾਤਰ ਚਿੱਠੀਆਂ ਈਮੇਲ ਜਾਂ ਫਿਰ ਜੀਮੇਲ ਦੇ ਰਾਹੀਂ ਭੇਜਦੇ ਹਾਂ। ਪਰ ਹੁਣ ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਈਮੇਲ ਜਾਂ ਫਿਰ ਜੀਮੇਲ ਦੇ ਵਿੱਚ ਫਰਕ ਕੀ ਹੁੰਦਾ ਹੈ? ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਈਮੇਲ ਅਤੇ ਜੀਮੇਲ ਦਾ ਫਰਕ ਸਮਝਾਵਾਂਗਾ। ਜੇਕਰ ਤੁਹਾਨੂੰ ਪਤਾ ਹੈ ਤਾਂ ਵੀ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖਿਓ, ਕਿਉਂਕਿ ਤੁਹਾਡੀ ਜਾਣਕਾਰੀ ਦੇ ਵਿੱਚ ਇਹ ਵੀਡੀਓ ਦੇਖ ਕੇ ਵਾਧਾ ਜ਼ਰੂਰ ਹੋਵੇਗਾ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਦੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਬੇਸ਼ੱਕ ਤੁਹਾਡੇ ਵਿੱਚੋਂ ਕਾਫੀ ਸਾਰੇ ਲੋਕਾਂ ਨੂੰ ਲੱਗ ਰਿਹਾ ਹੋਵੇਗਾ ਕਿ ਇਹ ਵਿਸ਼ਾ ਬਹੁਤ ਹਲਕਾ ਹੈ, ਤੁਹਾਨੂੰ ਇਸ ਦੇ ਬਾਰੇ ਵਿੱਚ ਜਾਣਕਾਰੀ ਹੈਗੀ ਹੈ, ਲੇਕਿਨ ਸਾਨੂੰ ਸਾਡੇ ਕਈ ਫਾਲੋਅਰਸ ਨੇ ਮੈਸੇਜ ਕੀਤਾ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਅੰਤਰ ਦੱਸਿਆ ਜਾਵੇ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬਹੁਤ ਸੌਖੇ ਸ਼ਬਦਾਂ ਦੇ ਨਾਲ ਈਮੇਲ ਅਤੇ ਜੀਮੇਲ ਦੇ ਵਿੱਚ ਅੰਤਰ ਸਮਝਾਵਾਂਗਾ ਅਤੇ ਉਮੀਦ ਕਰਦੇ ਹਾਂ ਕਿ ਇਸ ਵੀਡੀਓ ਨੂੰ ਤੁਸੀਂ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰੋਗੇ ਅਤੇ ਵੀਡੀਓ ਨੂੰ ਅਖੀਰ ਤੱਕ ਦੇਖ ਕੇ ਪੂਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ। ਸੋ ਦੋਸਤੋ, ਪਹਿਲਾਂ ਤਾਂ ਇਹ ਦੇਖੀਏ ਕਿ ਈਮੇਲ ਅਤੇ ਜੀਮੇਲ ਦੇ ਵਿੱਚ ਦੋਵਾਂ ਦੇ ਵਿੱਚ ਇੱਕ ਸਾਂਝਾ ਸ਼ਬਦ ਹੈਗਾ ਮੇਲ। ਮੇਲ ਦਾ ਮਤਲਬ ਤੁਹਾਨੂੰ ਪਤਾ ਕਿ ਚਿੱਠੀ ਹੁੰਦਾ ਹੈ। ਹੁਣ ਈਮੇਲ ਦਾ ਜੇਕਰ ਆਪਾਂ ਪੂਰਾ ਮਤਲਬ ਕੱਢੀਏ ਤਾਂ ਉਸ ਦਾ ਮਤਲਬ ਹੁੰਦਾ ਇਲੈਕਟ੍ਰੋਨਿਕ ਮੇਲ। ਪੁਰਾਣੇ ਸਮੇਂ ਦੇ ਵਿੱਚ ਅਸੀਂ ਕਾਗਜ਼ਾਂ ਦੇ ਉੱਪਰ ਚਿੱਠੀ ਲਿਖ ਕੇ ਪੋਸਟ ਆਫਿਸ ਦੇ ਵਿੱਚ ਭੇਜਦੇ ਸੀਗੇ, ਪਰੰਤੂ ਹੁਣ ਇਲੈਕਟ੍ਰੋਨਿਕ ਮਾਧਿਅਮ ਦੇ ਨਾਲ ਜੋ ਆਪਾਂ ਚਿੱਠੀ ਭੇਜਦੇ ਹਾਂ ਉਸ ਨੂੰ ਇਲੈਕਟ੍ਰੋਨਿਕ ਮੇਲ ਜਾਂ ਫਿਰ ਈਮੇਲ ਕਿਹਾ ਜਾਂਦਾ ਹੈ। ਹੁਣ ਜੇਕਰ ਇਸ ਨੂੰ ਹੋਰ ਸੌਖਾ ਕਰ ਲਈਏ ਤਾਂ ਉਸ ਦਾ ਮਤਲਬ ਇਹ ਹੈ ਕਿ ਇੰਟਰਨੈਟ ਦੇ ਰਾਹੀਂ ਭੇਜੀ ਜਾਣ ਵਾਲੀ ਚਿੱਠੀ ਨੂੰ ਇਲੈਕਟ੍ਰੋਨਿਕ ਮੇਲ ਜਾਂ ਫਿਰ ਈਮੇਲ ਕਹਿੰਦੇ ਹਾਂ। ਇਸ ਨੂੰ ਆਪਾਂ ਕੰਪਿਊਟਰ ਦੇ ਮਾਧਿਅਮ ਨਾਲ ਜਾਂ ਫਿਰ ਆਪਣੇ ਮੋਬਾਈਲ ਦੇ ਮਾਧਿਅਮ ਨਾਲ ਆਪਾਂ ਆਪਣੀ ਮੇਲ ਖੋਲ੍ਹ ਕੇ ਦੂਸਰੇ ਦੀ ਮੇਲ ਤੱਕ ਲਿਖ ਕੇ ਭੇਜ ਦਿੰਦੇ ਹਾਂ। ਹੁਣ ਦੂਜੇ ਸ਼ਬਦ ਤੇ ਆਉਂਦੇ ਹਾਂ ਕਿ ਜੀਮੇਲ। ਜੀਮੇਲ ਕੀ ਹੈ? ਜੀਮੇਲ ਦੇ ਵਿੱਚ ਵੀ ਮੇਲ ਦਾ ਮਤਲਬ ਚਿੱਠੀ ਹੈਗਾ ਅਤੇ ਜੀ ਦਾ ਮਤਲਬ ਹੈਗਾ ਗੂਗਲ। ਗੂਗਲ ਮੇਲ ਨੂੰ ਜੀਮੇਲ ਕਿਹਾ ਜਾਂਦਾ ਹੈ। ਹੁਣ ਇਸ ਇਲੈਕਟ੍ਰੋਨਿਕ ਮੇਲ ਨੂੰ ਭੇਜਣ ਦੇ ਲਈ ਅਸੀਂ ਜਿਹੜੇ ਪਲੇਟਫਾਰਮ ਦਾ ਇਸਤੇਮਾਲ ਕਰ ਰਹੇ ਹਾਂ ਉਹ ਹੈਗਾ ਗੂਗਲ। ਗੂਗਲ ਨੇ ਸਾਨੂੰ ਇਹ ਮਾਧਿਅਮ ਬਣਾਇਆ ਹੈਗਾ ਕਿ ਅਸੀਂ ਆਪਣੀ ਇਲੈਕਟ੍ਰੋਨਿਕ ਮੇਲ ਨੂੰ ਜਾਂ ਈਮੇਲ ਨੂੰ ਆਪਾਂ ਇੱਕ ਥਾਂ ਤੋਂ ਦੂਜੀ ਥਾਂ ਭੇਜ ਸਕੀਏ। ਹੁਣ ਗੂਗਲ ਇੱਕ ਪਲੇਟਫਾਰਮ ਹੈ ਅਤੇ ਆਪਾਂ ਆਪਣੀ ਇਲੈਕਟ੍ਰੋਨਿਕ ਮੇਲ ਨੂੰ ਗੂਗਲ ਦੇ ਮਾਧਿਅਮ ਦੇ ਨਾਲ ਇੰਟਰਨੈਟ ਦੇ ਰਸਤੇ ਦੂਜੀ ਥਾਂ ਪਹੁੰਚਾਉਂਦੇ ਹਾਂ, ਤਾਂ ਕਰਕੇ ਇਸ ਨੂੰ ਗੂਗਲ ਮੇਲ ਕਿਹਾ ਜਾਂਦਾ ਹੈ ਜਾਂ ਫਿਰ ਜੀਮੇਲ ਕਿਹਾ ਜਾਂਦਾ ਹੈਗਾ। ਸੋ ਇਸ ਨੂੰ ਜੇਕਰ ਆਪਾਂ ਹੋਰ ਸੌਖਾ ਕਰ ਲਈਏ ਤਾਂ ਫਿਰ ਇਹ ਕਹਿ ਸਕਦੇ ਹਾਂ ਆਪਾਂ ਕਿ ਈਮੇਲ ਜਾਂ ਇਲੈਕਟ੍ਰੋਨਿਕ ਮੇਲ ਇੱਕ ਚਿੱਠੀ ਹੈਗੀ ਹੈ ਅਤੇ ਜੀਮੇਲ ਇੱਕ ਡਾਕੀਆ ਹੈਗਾ ਜੋ ਸਾਡੀ ਇਸ ਚਿੱਠੀ ਨੂੰ ਦੂਜੀ ਥਾਂ ਤੇ ਪਹੁੰਚਾਉਂਦਾ ਹੈ। ਸੋ ਜੀਮੇਲ ਦੇ ਵਿੱਚ ਜੀ ਹੈਗਾ ਉਹ ਡਾਕੀਆ ਆਪਾਂ ਕਹਿ ਸਕਦੇ ਹਾਂ ਉਸ ਨੂੰ। ਐਸੇ ਤਰ੍ਹਾਂ ਦੋਸਤੋ ਯਾਹੂ ਮੇਲ ਜਾਂ ਫਿਰ ਹੌਟਮੇਲ ਵੀ ਹੈਗੇ ਨੇ, ਇਹ ਵੀ ਵੱਖ-ਵੱਖ ਇੱਕ ਤਰ੍ਹਾਂ ਦੇ ਡਾਕੀਏ ਨੇ, ਜਾਂ ਫਿਰ ਆਪਾਂ ਕਹਿ ਦਈਏ ਕਿ ਇੱਕ ਪਲੇਟਫਾਰਮ ਹੈ ਯਾਹੂ ਦਾ ਪਲੇਟਫਾਰਮ ਜਾਂ ਫਿਰ ਜਾਂ ਫਿਰ ਹੌਟਮੇਲ ਵਾਲਾ ਪਲੇਟਫਾਰਮ, ਜਿੱਥੋਂ ਅਸੀਂ ਆਪਣੀ ਇਲੈਕਟ੍ਰੋਨਿਕ ਚਿੱਠੀਆਂ ਇੱਕ ਥਾਂ ਤੋਂ ਦੂਜੀ ਥਾਂ ਪਹੁੰਚਾ ਸਕਦੇ ਹਾਂ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਅਤੇ ਜੇਕਰ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ।